ਉਹ ਪ੍ਰਾਪਤ ਹੁੰਦਾ ਹੈ। ਇਦਾਂ ਹੀ ਗੁਰੂ ਦੇ ਸ਼ਬਦਾਂ ਦਾ ਸਦਕਾ ਸਾਡੇ ਅੰਦਰ ਜਿਹੜਾ ਕੜ ਬਣਿਆ ਪਿਆ ਵਿਕਾਰਾਂ ਦਾ, ਉਹ ਤੋੜਨਾ ਪਏਗਾ। ਉਹ ਪਰਤ ਹੈ ਜਿਹੜੀ ਜਦੋਂ ਟੁੱਟ ਗਈ, ਫਿਰ ਅੰਮ੍ਰਿਤ ਅੰਦਰੋਂ ਮਿਲੇਗਾ ਤੇ ਪੀਆਂਗੇ। ਤਾਂ ਪਿਆਰਿਓ, ਜਿਸ ਨਾਦਰ ਕਰੇ ਸੋਈ ਸੱਚ ਲਾਗੈ, ਰਸਨਾ ਰਾਮ ਰਵੀਜੈ। ਜਿਹਦੇ ਉੱਤੇ ਦਾਤਾ ਕਿਰਪਾ ਕਰ ਦੇਵੇ ਉਹੀ ਸੱਚ ਵਿੱਚ ਲੱਗਦਾ, ਨਹੀਂ ਤੇ ਸਾਰੀ ਜ਼ਿੰਦਗੀ ਕੂੜ ਕਮਾਵੈ ਕੂੜ ਸੰਘਰੈ। ਅਸੀਂ ਕੂੜ ਹੀ ਕਮਾਉਂਦੇ ਹਾਂ ਤੇ ਕੂੜ ਹੀ ਇਕੱਠਾ ਕਰਦੇ ਹਾਂ। ਮਾਲਕ ਕਿਰਪਾ ਕਰਕੇ ਸੋਝੀ ਦੇ ਦੇਵੇ, ਸਾਨੂੰ ਦੱਸ ਦੇਵੇ ਵੀ ਭਲਿਆ ਕੀ ਇਕੱਠਾ ਕਰੀ ਜਾ ਰਹੇ ਆ। ਜਿਵੇਂ ਉਹ ਬਾਦਸ਼ਾਹ ਦੀ ਡਿਉਢੀ ਦੇ ਬਾਹਰ ਸਾਧੂ ਬੈਠ ਗਿਆ ਠੀਕਰੀਆਂ ਇਕੱਠੀਆਂ ਕਰਨ, ਤੇ ਕੈਰੂ ਬਾਦਸ਼ਾਹ ਨੂੰ ਆਖਿਆ ਜਾਂਦਾ ਹੈ ਬੁਲਾਓ ਉਹਨੂੰ। ਪਹਿਰੇਦਾਰ ਕਹਿੰਦਾ ਉਹ ਕਿਸੇ ਨੂੰ ਕੁਝ ਨਹੀਂ ਦਿੰਦਾ। ਸਾਧੂ ਕਹਿੰਦਾ ਮੈਂ ਲੈਣ ਵੀ ਕੁਝ ਨਹੀਂ ਆਇਆ ਉਹ ਤੋਂ, ਜਾਓ ਉਹਨੂੰ ਕਹੋ ਪਹਿਲਾ ਸਾਧੂ ਹੈ ਜਿਹੜਾ ਤੇਰੇ ਤੋਂ ਕੱਖ ਨਹੀਂ ਲੈਣ ਆਇਆ। ਉਹ ਕਹਿੰਦਾ ਫਿਰ ਤੇ ਆ ਜਾਏਗਾ। ਬਾਹਰ ਆ ਗਿਆ। ਬਾਹਰ ਆ ਕੇ ਜਦੋਂ ਕਹਿੰਦੇ ਬਾਦਸ਼ਾਹ ਵੇਖਦਾ ਹੈ ਸਾਧੂ ਠੀਕਰੀਆਂ ਇਕੱਠੀ ਕਰੀ ਜਾ ਰਿਹਾ ਹੈ, ਤੇ ਬਾਦਸ਼ਾਹ ਵੇਖ ਕੇ ਕਹਿੰਦਾ ਠੀਕਰੀਆਂ ਇਕੱਠੀਆਂ ਕਰੀ ਜਾਂਦੇ ਹੋ, ਕੀ ਕਰੋਗੇ ਇਹਨਾਂ ਦਾ? ਸਾਧੂ ਕਹਿੰਦਾ ਨਾਲ ਲੈ ਕੇ ਜਾਵਾਂਗਾ। ਕਿੱਥੇ ਲੈ ਕੇ ਜਾਵਾਂਗਾ? ਜਿੱਦਣ ਮਰਿਆ, ਜਿੱਦਣ ਸੰਸਾਰ ਤੋਂ ਗਿਆ, ਸਾਰੀਆਂ ਠੀਕਰੀਆਂ ਨਾਲ ਲੈ ਕੇ ਜਾਵਾਂਗਾ। ਬਾਦਸ਼ਾਹ ਕਹਿੰਦਾ ਸਾਧੂ ਠੀਕ ਵੀ ਹੈ, ਕਮਲਾ ਤੇ ਨਹੀਂ ਹੋ ਗਿਆ? ਕਿਉਂ? ਜਾਣ ਵੇਲੇ ਤੇ ਸੂਈ ਵੀ ਨਾਲ ਨਹੀਂ ਜਾਣੀ ਤੇ ਤੂੰ ਆਖਦਾ ਠੀਕਰੀਆਂ ਨਾਲ ਲੈ ਕੇ ਜਾਵਾਂਗਾ। ਸਾਧੂ ਕਹਿੰਦਾ ਬਸ ਗੱਲ ਇੰਨੀ ਸੀ, ਪਤਾ ਤੇ ਤੈਨੂੰ ਵੀ ਹੈ, ਸਮਝਾਉਣਾ ਹੀ ਸੀ ਤੈਨੂੰ। ਜੇ ਤੈਨੂੰ ਪਤਾ ਹੈ ਵੀ ਇਹ ਠੀਕਰੀਆਂ ਨਾਲ ਨਹੀਂ ਜੇ ਜਾਣੀਆਂ, ਫਿਰ ਠੀਕਰੀਆਂ ਇੰਨੀਆਂ ਇਕੱਠੀਆਂ ਕਰੀ ਜਾ ਰਹੇ ਤੇ ਲੋਕ ਤੜਪਦੇ ਪਏ ਨੇ, ਲੋਕ ਵਿਲਕਦੇ ਪਏ ਨੇ, ਤੇ ਤੂੰ ਠੀਕਰੀਆਂ ਇਕੱਠੀਆਂ ਕਰੀ ਜਾ ਰਿਹਾ ਹੈ ਕਿਉਂ? ਭਾਵੇਂ ਤੇਰੇ ਲਈ ਉਹ ਸੋਨਾ ਚਾਂਦੀ ਹੈ, ਹੀਰੇ ਮੋਤੀ ਜਵਾਹਰਾਤ ਨੇ, ਪਰ ਉਹ ਜਿੱਦਣ ਜਾਏਗਾ ਸੰਸਾਰ ਤੋਂ ਠੀਕਰੀਆਂ ਦੀ ਨਿਆਈ ਇੱਥੇ ਹੀ ਰਹਿ ਜਾਏਗਾ ਸਾਰਾ ਕੁਛ। ਪਰਜਾ ਵਿਲਕਦੀ ਪਈ ਹੈ ਤੇ ਤੂੰ ਜੋੜ ਜੋੜ ਕੇ ਧਨ ਜਿਹੜਾ ਹੈ ਘੜੇ ਭਰ ਭਰ ਧਰੀ ਜਾ ਰਿਹਾ ਹੈ। ਕਹਿੰਦੇ ਠੀਕਰੀਆਂ ਨਾਲ ਨਹੀਂ ਜਾਣੀਆਂ। ਜਦੋਂ ਸਾਧੂ ਨੇ ਇੰਨੀ ਗੱਲ ਕਹੀ, ਕੈਰੂ ਬਾਦਸ਼ਾਹ ਨੂੰ ਸਮਝ ਆ ਗਈ, ਚਰਨਾਂ ਵਿੱਚ ਗਿਆ।
ਪਿਆਰਿਓ, ਕਿਤੇ ਮਾਲਕ ਕਿਰਪਾ ਕਰੇ, ਕਿਸੇ ਸਾਧੂ ਜਨ ਦੇ ਰਾਹੀਂ, ਕਿਸੇ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਸਾਨੂੰ ਇਹ ਸਮਝ ਵਿੱਚ ਆ ਜਾਵੇ। ਪਤਾ ਤੇ ਹੈ, ਪਰ ਜਦੋਂ ਤੱਕ ਚੋਟ ਨਹੀਂ ਕਿਸੇ ਪਾਸਿਓਂ ਪੈਂਦੀ ਉਦੋਂ ਤੱਕ ਬੁੱਝਦਾ ਨਹੀਂ। ਪਤਾ ਬਹੁਤ ਚੀਜ਼ਾਂ ਦਾ ਹੁੰਦਾ ਹੈ, ਪਰ ਅੰਦਰ ਨੂੰ ਸਮਝ ਆ ਜਾਣੀ ਇਹ ਬੜੀ ਔਖੀ ਗੱਲ ਹੈ। ਇਹ ਤੇ ਗੁਰੂ ਦੀ ਕਿਰਪਾ ਸਦਕਾ ਹੀ ਸਮਝ ਆਉਂਦੀ ਹੈ। ਜਿਸ ਨਦਰ ਕਰੇ ਸੋਈ ਸੱਚ ਲਾਗੈ, ਤੇ ਜਿਹਨੂੰ ਸਮਝ ਆ ਜਾਵੇ ਉਹ ਸੱਚ ਵਿੱਚ ਲੱਗ ਜਾਂਦਾ ਹੈ। ਤੇ ਫਿਰ ਕੀ ਕਰਦਾ? ਰਸਨਾ ਰਾਮ ਰਵੀਜੈ, ਉਹ ਰਸਨਾ ਨਾਲ ਪਰਮੇਸ਼ਰ ਦਾ ਨਾਮ ਜਪਦਾ ਹੈ। ਨਾਨਕ ਨਾਮ ਰਤੇ ਸੇ ਨਿਰਮਲ, ਨਾਨਕ ਜੀ ਕਹਿੰਦੇ ਜਿਹੜੇ ਨਾਮ ਵਿੱਚ ਰਤੇ ਗਏ ਉਹ ਨਿਰਮਲ ਨੇ। ਹੋਰ ਹਉਮੈ ਮੈਲ ਭਰੀਜੈ, ਕਹਿੰਦੇ ਬਾਕੀ ਦੇ ਹੋਰ ਲੋਕ ਨੇ ਜਿਹੜੇ ਭਾਈ ਉਹ ਹਉਮੈ ਦੀ ਮੈਲ ਨਾਲ ਭਰੇ ਰਹਿੰਦੇ ਨੇ, ਉਹਨਾਂ ਨੂੰ ਲੱਗਦਾ ਮਾਇਆ ਨਾਲ ਹੀ ਵੱਡੇ ਹਾਂ ਅਸੀਂ। ਪਰ ਜਦੋਂ ਗੁਰੂ ਅਕਲ ਦਿੰਦਾ ਪਿਆਰਿਆ ਨਹੀਂ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਗੁਰੂ ਪਾਤਸ਼ਾਹ ਕਿਰਪਾ ਕਰਨ।